ਤਾਂ ਹੀ ਤਾਂ ਕਬੀਰ ਸਾਹਿਬ ਨੇ ਵੀ ਆਪਣੀ ਬਾਣੀ 'ਚ ਦੱਸਿਆ ਹੈ। ਉਹ ਕਬੀਰ ਸਾਹਿਬ ਕਹਿੰਦੇ, ਜੀਵਨ 'ਚ ਜਦੋਂ ਵੀ ਮੌਕਾ ਮਿਲੇ satsang ਵਿੱਚ ਜ਼ਰੂਰ ਬੈਠ। ਤਾਂ ਕਿਸੇ ਨੇ ਪੁੱਛਿਆ, ਮਹਾਰਾਜ satsang ਕਰਨਾ ਜ਼ਰੂਰੀ ਕਿਉਂ ਹੈ, satsang ਵਿੱਚ ਜਾਣਾ ਜ਼ਰੂਰੀ ਕਿਉਂ ਹੈ? ਤਾਂ ਕਬੀਰ ਸਾਹਿਬ ਕਹਿੰਦੇ, satsang 'ਚ ਜਾਣਾ ਇਸ ਲਈ ਜ਼ਰੂਰੀ ਹੈ। ਕਿਉਂ? ਆਪਣੀ ਬਾਣੀ 'ਚ ਦੱਸਦੇ ਹੈ ਕਿ ਕਬੀਰ ਸੰਗਤ ਸੰਤ ਕੀ ਯੂੰ ਹੀਰੋਂ ਕੀ ਖਾਨ। ਉਹ ਕਹਿੰਦੇ ਸੰਤਾਂ ਦੀ ਸੰਗਤ ਵਿੱਚ ਜਾ ਕੇ ਬੈਠ, ਕਿਉਂਕਿ ਸੰਤਾਂ ਦੀ ਸੰਗਤ 'ਚ ਜਾ ਕੇ ਬੈਠਣ ਨਾਲ ਕੀ ਮਿਲਦਾ ਹੈ? ਉਹ ਕਹਿੰਦੇ ਸੰਤਾਂ ਦੀ ਸੰਗਤ ਨੂੰ ਇਦਾਂ ਸਮਝ ਕਿ ਜਦੋਂ ਤੈਨੂੰ satsang ਮਿਲ ਜਾਵੇ, ਸਤ ਸੰਗਤ ਮਿਲ ਜਾਵੇ, ਤਾਂ ਸਮਝ ਲੈ ਕਿ ਮੈਨੂੰ ਹੀਰਿਆਂ ਦੀ ਖਾਨ ਮਿਲ ਗਈ ਹੈ। ਕਿਉਂ? ਕੀ ਕਹਿੰਦੇ ਕਬੀਰ ਸਾਹਿਬ ਕਿ ਕਬੀਰ ਸੰਗਤ ਸੰਤ ਕੀ ਜੂੰ ਹੀਰੋਂ ਕੀ ਖਾਨ, ਜਾ ਕੋ ਪਾਏ ਹੋਤ ਹੈ ਰੰਕ ਸੇ ਭੂਪ ਸਮਾਨ। ਰੰਕ ਕਹਿੰਦੇ ਆ ਗਰੀਬ ਨੂੰ, ਭਿਖਾਰੀ ਨੂੰ, ਔਰ ਭੂਪ ਕਹਿੰਦੇ ਆ ਬਾਦਸ਼ਾਹ ਨੂੰ, ਰਾਜੇ ਨੂੰ। ਕਹਿੰਦੇ satsang ਵੀ ਉਹ ਹੀਰਿਆਂ ਦੀ ਖਾਨ ਦੀ ਤਰ੍ਹਾਂ ਹੈ। ਔਰ satsang 'ਚ ਕਿਹੜੇ ਹੀਰੇ ਮਿਲਦੇ ਆ? ਇਹ ਯਾਦ ਰੱਖਣਾ ਹਮੇਸ਼ਾ ਕਿ satsang 'ਚ ਕਿਹੜੇ ਹੀਰੇ ਮਿਲਦੇ ਆ। satsang 'ਚ ਹੀਰੇ ਮਿਲਦੇ ਆ ਗਿਆਨ ਦੇ, satsang 'ਚ ਹੀਰੇ ਮਿਲਦੇ ਆ ਪ੍ਰਭੂ ਦੀਆਂ ਰਹਿਮਤਾਂ ਦੇ, satsang 'ਚ ਹੀਰੇ ਮਿਲਦੇ ਆ ਖੁਸ਼ੀਆਂ ਦੇ, satsang 'ਚ ਹੀਰੇ ਮਿਲਦੇ ਆ ਪ੍ਰੇਮ ਵਿਸ਼ਵਾਸ ਦੇ, satsang 'ਚ ਉਹ ਹੀਰੇ ਮਿਲਦੇ ਆ ਜੋ ਸਾਡੇ ਜੀਵਨ ਨੂੰ ਬਦਲ ਕੇ ਰੱਖ ਦਿੰਦੇ ਹੈ। ਕਿਉਂਕਿ ਜਿੱਦਾਂ ਕਈ ਵਾਰ ਦੱਸਿਆ, ਇੱਕ ਤਾਂ ਹੀਰਾ ਉਹ ਹੈ ਜੋ ਸਾਨੂੰ ਸੁਨਾਰ ਕੋਲੋਂ ਮਿਲਦਾ ਹੈ ਜਾਂ ਜੋਹਰੀਆਂ ਕੋਲੋਂ ਮਿਲਦਾ ਹੈ, ਪਰ ਉਹ ਹੀਰੇ ਦੀ ਰੱਖਿਆ ਸਾਨੂੰ ਕਰਨੀ ਪੈਂਦੀ ਹੈ, ਉਹ ਹੀਰੇ ਦੀ ਸੰਭਾਲ ਸਾਨੂੰ ਕਰਨੀ ਪੈਂਦੀ ਹੈ। ਪਰ ਜਿਹੜਾ ਹੀਰਾ ਸਾਨੂੰ satsang ਵਿੱਚ ਬਹਿ ਕੇ ਗਿਆਨ ਰੂਪੀ ਮਿਲਦਾ ਹੈ, ਫਿਰ ਉਹ ਹੀਰਾ ਸਾਰੀ ਜ਼ਿੰਦਗੀ ਸਾਡੀ ਰੱਖਿਆ ਕਰਦਾ ਹੈ, ਉਹ ਹੀਰਾ ਸਾਰੀ ਜ਼ਿੰਦਗੀ ਸਾਡੀ ਸੰਭਾਲ ਕਰਦਾ ਹੈ। ਔਰ ਫਿਰ ਗੌਰ ਕਰਨਾ, ਜਿਹੜਾ ਅਸੀਂ ਜੋਹਰੀ ਦੇ ਕੋਲੋਂ ਹੀਰਾ ਖਰੀਦਦੇ ਹਾਂ, ਅਸੀਂ ਕਹਿੰਦੇ ਹੀਰੇ ਦੀ ਕੀਮਤ ਲੱਖਾਂ ਹੈ, ਹਜ਼ਾਰਾਂ ਹੈ, ਪਰ ਜਿਹੜਾ satsang ਵਿੱਚ ਬਹਿ ਕੇ ਸਾਨੂੰ ਹੀਰਾ ਮਿਲਦਾ ਹੈ ਨਾ, ਉਹ ਹੀਰਾ ਜਦੋਂ ਸਾਨੂੰ ਮਿਲਦਾ ਹੈ ਤਾਂ ਉਹ ਸਾਡੀ ਕੀਮਤ ਨੂੰ ਅਪ ਕਰ ਦਿੰਦਾ ਹੈ। ਔਰ ਇਹ ਕੰਮ ਜੋਹਰੀਆਂ ਦੇ ਰਤਨ ਵੀ ਨਹੀਂ ਕਰ ਸਕਦੇ, ਜਿਹੜੇ ਕੰਮ ਸੰਤਾਂ ਦੀ ਸੰਗਤ ਵਿੱਚ ਬਹਿ ਕੇ ਉਹਨਾਂ ਦੇ ਗਿਆਨ ਦੇ ਵਚਨ ਕਰ ਦਿੰਦੇ ਹੈ। ਜਰਾ ਸਮਝ ਲੈਣਾ ਸਾਰਿਆਂ ਨੇ। ਇਸ ਲਈ ਕਬੀਰ ਸਾਹਿਬ ਕਹਿੰਦੇ ਜੀਵਨ 'ਚ ਜਦ ਵੀ ਮੌਕਾ ਮਿਲੇ satsang ਵਿੱਚ ਬੈਠ, ਤਾਂ ਕਿ ਤੂੰ ਵੀ ਰੰਕ ਤੋਂ ਭੂਪ ਹੋ ਸਕੇ, ਰੰਕ ਤੋਂ ਰਾਜਾ ਹੋ ਸਕੇ, ਤੂੰ ਵੀ ਦੁਖੀ ਤੋਂ ਸੁਖੀ ਹੋ ਸਕੇ, ਤੂੰ ਵੀ ਕਮਜ਼ੋਰ ਤੋਂ ਬਲਸ਼ਾਲੀ ਹੋ ਸਕੇ। ਕਿਉਂਕਿ ਜੀਵਨ ਦੇ ਵਿੱਚ ਕਾਮਯਾਬੀ ਉਹਨਾਂ ਨੂੰ ਮਿਲਦੀ ਹੈ ਜਿਹੜੇ ਆਪਣੇ ਅੰਦਰਲੀ ਸ਼ਕਤੀ ਨੂੰ, ਆਪਣੇ ਅੰਦਰ ਬੈਠੀ ਪ੍ਰਭੂ ਦੀ ਰਹਿਮਤ ਨੂੰ, ਉਹਦੀ ਤਾਕਤ ਨੂੰ ਜਾਣ ਲੈਂਦੇ ਹੈ। ਇਸ ਲਈ ਸਮਝਣਾ ਜ਼ਰਾ। ਔਰ ਅੱਜ ਗਿਆਰ੍ਹਵੀਂ ਰੋਜ਼ ਦਾ ਦਿਨ ਵੀ ਹੈ, ਇਸ ਲਈ ਅੱਜ ਅਸੀਂ ਹਜ਼ੂਰ ਗੌਸ ਪੀਰਾਂ ਨੇ ਪੀਰ, ਉਹ ਇੱਕ ਗੱਲ ਹਮੇਸ਼ਾ ਆਪਣੇ ਪਿਆਰਿਆਂ ਨੂੰ ਕਹਿੰਦੇ ਹੁੰਦੇ ਸੀ।
ਅੱਜ ਉਹ ਵੀ ਦੱਸਣਾ ਚਾਹਾਂਗੇ ਕਿ ਉਹਨਾਂ ਦੀ ਇੱਕ ਇਸ ਇੱਕ ਛੋਟੀ ਜਿਹੀ ਗੱਲ ਦੇ ਅੰਦਰ ਇਨਸਾਨ ਦੇ ਜੀਵਨ ਨੂੰ ਬਦਲਣ ਵਾਲੇ ਕਈ ਇਸ਼ਾਰੇ ਹੈ। ਜ਼ਰਾ ਸਮਝਣਾ। ਇੱਕ ਵਾਰ ਇੱਕ ਪ੍ਰੇਮੀ ਹਜ਼ੂਰ ਦੇ ਕੋਲ ਗਿਆ ਤਾਂ ਉਹਨੇ ਕੁਝ ਸਵਾਲ ਕੀਤੇ ਕਿ ਹਜ਼ੂਰ, ਇਨਸਾਨ ਹੰਕਾਰ ਤੋਂ ਕਿੱਦਾਂ ਬਚ ਸਕਦਾ ਹੈ? ਹੰਕਾਰ ਨੂੰ ਕਹਿੰਦੇ ਤਕੱਬੁਰ। ਇਨਸਾਨ ਹੰਕਾਰ ਤੋਂ ਕਿੱਦਾਂ ਬਚ ਸਕਦਾ ਹੈ? ਫਿਰ ਉਹਨਾਂ ਪੁੱਛਿਆ, ਇਨਸਾਨ ਮੁਸੀਬਤ ਤੋਂ ਕਿੱਦਾਂ ਬਚ ਸਕਦਾ ਹੈ? ਫਿਰ ਪੁੱਛਿਆ, ਇਨਸਾਨ ਬਿਮਾਰੀ ਤੋਂ ਕਿੱਦਾਂ ਬਚ ਸਕਦਾ ਹੈ? ਔਰ ਫਿਰ ਪੁੱਛਿਆ ਕਿ ਇਨਸਾਨ ਮਾਯੂਸੀ ਤੋਂ, ਮਾਯੂਸੀ ਸਮਝਦੇ ਹੋ ਨਾ, ਜਿੱਦਾਂ ਬੰਦਾ ਮਾਯੂਸ ਹੋ ਜਾਂਦਾ ਕਿ ਮੇਰਾ ਕੋਈ ਕੰਮ ਹੋਣਾ ਹੀ ਨਹੀਂ ਹੈ, ਮੈਨੂੰ ਕੋਈ Safalta, ਕਿ ਮੈਂ ਕਿਸੇ ਵੀ ਚੀਜ਼ ਨੂੰ ਹੱਥ ਪਾਵਾਂ ਮੈਨੂੰ ਕਾਮਯਾਬੀ ਨਹੀਂ ਮਿਲਣੀ, ਉਹ ਮਾਯੂਸ ਹੋ ਜਾਂਦਾ ਹੈ। ਔਰ ਜਿਹੜਾ ਮਾਯੂਸ ਮਾਯੂਸ ਹੋ ਜਾਂਦਾ ਹੈ, ਫਿਰ ਉਹਦਾ ਜ਼ਿੰਦਗੀ ਜੀਣ ਨੂੰ ਦਿਲ ਵੀ, ਜਿਹਦਾ ਬੰਦਾ ਕਹਿੰਦਾ ਦਿਲ ਹੀ ਟੁੱਟ ਗਿਆ, ਹੁਣ ਤਾਂ ਜੀਣ ਨੂੰ ਵੀ ਦਿਲ, ਮੇਰਾ ਆਹ ਕੰਮ ਨਹੀਂ ਬਣਦਾ, ਮੇਰਾ ਉਹ ਕੰਮ ਨਹੀਂ ਹੁੰਦਾ। ਤਾਂ ਹੀ ਤਾਂ ਤੁਸੀਂ ਕਈ ਵਾਰ ਦੇਖਦੇ ਹੋ, ਕਈ ਬੱਚੇ ਜਦੋਂ ਟੈਸਟ ਦਿੰਦੇ ਆ, ਟੈਸਟ ਵਿੱਚੋਂ ਜਾਂ ਪੇਪਰ ਵਿੱਚੋਂ ਫੇਲ ਹੋ ਜਾਣ ਤਾਂ ਉਹਨਾਂ ਦਾ ਦਿਲ ਕਰਦਾ ਮਰ ਹੀ ਜਾਈਏ, ਕੋਈ ਪਾਸ ਤਾਂ ਹੋਏ ਨਹੀਂ। ਔਰ ਫਿਰ ਕਈ ਖਬਰਾਂ ਵੀ ਆਉਂਦੀਆਂ ਕਿ ਬੱਚਾ ਫੇਲ ਹੋ ਗਿਆ ਤਾਂ ਉਹਨਾਂ ਖੁਦਕੁਸ਼ੀ ਕਰ ਲਈ। ਯਾਨੀ ਇਹ ਮਾਯੂਸੀ ਹੁੰਦੀ ਹੈ। ਜਦੋਂ ਮਾਯੂਸੀ ਆਉਂਦੀ ਹੈ ਇਨਸਾਨ ਨੂੰ ਤਾਂ ਫਿਰ ਇਨਸਾਨ ਦਾ ਕੁਝ ਵੀ ਕਰਨ ਨੂੰ ਦਿਲ ਨਹੀਂ ਕਰਦਾ, ਫਿਰ ਤਾਂ ਕਹਿੰਦਾ ਹੁਣ ਜੀਣਾ ਹੀ ਨਹੀਂ ਚਾਹੁੰਦਾ ਮੈਂ। ਹੁਣ ਉਹ ਪੁੱਛ ਰਿਹਾ, ਹਜ਼ੂਰ ਮਾਯੂਸੀ ਤੋਂ ਕਿੱਦਾਂ ਬਚ ਸਕਦੇ ਆ? ਔਰ ਆਖਰੀ ਚੀਜ਼ ਉਸਨੇ ਪੁੱਛੀ ਹਜ਼ੂਰ ਗੌਸ ਪੀਰਾਂ ਨੇ ਪੀਰ ਨੂੰ ਕਿ ਰੱਬ ਦੀ ਨਾਰਾਜ਼ਗੀ ਤੋਂ ਕਿੱਦਾਂ ਬਚ ਸਕਦੇ ਆ? ਦੇਖੋ ਕਿੰਨੇ ਪੁਆਇੰਟ ਪੁੱਛੇ ਉਸਨੇ, ਔਰ ਇਹ ਸਾਰੇ ਪੁਆਇੰਟ ਕਿਤੇ ਨਾ ਕਿਤੇ ਸਾਡੇ ਸਾਰਿਆਂ ਨਾਲ ਕਹਿ ਦਿਓ ਜੁੜੇ ਹੋਏ ਆ, ਜੁੜੇ ਹੋਏ ਆ ਕਿ ਨਹੀਂ? ਕਿ ਅਸੀਂ ਹੰਕਾਰ ਤੋਂ ਕਿੱਦਾਂ ਬਚ ਸਕਦੇ ਹਾਂ? ਕਿਉਂਕਿ ਕਹਿੰਦੇ ਹੰਕਾਰ ਹੀ ਇੱਕ ਉਹ ਰੁਕਾਵਟ ਜਿਹੜੀ ਸਾਨੂੰ ਔਰ ਸਾਡੇ ਉਸ ਰੱਬ ਨੂੰ, ਉਸ ਪਰਮਾਤਮਾ ਨੂੰ ਸਾਡੇ ਤੋਂ, ਕਹਿੰਦੇ ਨਾ, ਮੇਰੀ ਮੈਂ ਨੇ ਮੁਝਕੋ ਜੁਦਾ ਕਰ ਦਿਆ, ਮੁਝਕੋ ਬੰਦਾ ਔਰ ਤੁਝਕੋ ਖੁਦਾ ਕਰ ਦਿਆ, ਜਬ ਮੁਝ ਮੇ ਮੈਂ ਨਾ ਰਹੀ ਬਾਕੀ ਫਿਰ ਬੰਦਾ ਕੀ ਤੇ ਮੌਲਾ ਕੀ। ਕਹਿੰਦੇ ਮੈਂ ਹੀ ਆ ਜਿਹੜੀ ਬੰਦੇ ਨੂੰ ਰੱਬ ਤੋਂ ਦੂਰ ਕਰ ਦਿੰਦੀ ਹੈ। ਇਸ ਲਈ ਕਬੀਰ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ ਕਿ ਪ੍ਰੇਮ ਗਲੀ ਅਤੀ ਸੰਕਰੀ ਤਾਂ ਮੈਂ ਦੋ ਨਾ ਸਮਾਏ, ਇੱਕੋ ਹੀ ਰਹਿਣਾ ਹੈ, ਜਾਂ ਮੈਂ ਜਾਂ ਤੂੰ। ਸੋ ਪੁੱਛਿਆ ਹੰਕਾਰ ਨੂੰ ਕਿੱਦਾਂ ਖਤਮ ਕੀਤਾ ਜਾ ਸਕਦਾ ਹੈ, ਬਿਮਾਰੀ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ? ਫਿਰ ਦੁਹਰਾਉਣ ਲੱਗੇ ਤਾਂ ਕਿ ਤੁਹਾਨੂੰ ਪਤਾ ਲੱਗੇ, ਕਿਉਂਕਿ ਹਰ ਇਨਸਾਨ ਹੰਕਾਰ ਤੋਂ ਵੀ ਬਚਣਾ ਚਾਹੁੰਦਾ ਔਰ ਬਿਮਾਰੀ ਤੋਂ ਵੀ ਚਾਹੁੰਦੇ ਆ ਕਿ ਨਹੀਂ ਬਚਣਾ? ਔਰ ਹਰ ਇਨਸਾਨ ਮੁਸੀਬਤ ਤੋਂ ਵੀ ਬਚਣਾ ਚਾਹੁੰਦਾ ਕਿ ਮੇਰੇ ਜੀਵਨ 'ਚ ਕੋਈ ਮੁਸੀਬਤ ਨਾ ਆਵੇ, ਸਮਝਦੇ ਹੋ? ਔਰ ਫਿਰ ਇਨਸਾਨ ਕਹਿੰਦਾ ਕਿ ਮੈਨੂੰ ਕਦੀ ਮਾਯੂਸੀ ਆਂਦੀ ਹੈ ਤਾਂ ਮਾਯੂਸੀ ਤੋਂ ਮੈਂ ਕਿੱਦਾਂ ਬਚ ਸਕਦਾ ਹਾਂ, ਰੱਬ ਦੀ ਨਾਰਾਜ਼ਗੀ ਤੋਂ ਕਿੱਦਾਂ ਬਚ ਸਕਦਾ ਹਾਂ? ਜਦੋਂ ਉਹਨਾਂ ਇਹ ਤਿੰਨ ਚਾਰ ਸਵਾਲ ਹਜ਼ੂਰ ਨੂੰ ਕੀਤੇ ਤਾਂ ਹਜ਼ੂਰ ਉਹਨੂੰ ਜਵਾਬ ਦਿੰਦੇ ਹੈ। ਕੀ ਕਹਿੰਦੇ, ਜ਼ਰਾ ਹੁਣ ਗੌਰ ਕਰਨਾ, ਇਹ ਪੁਆਇੰਟ ਹੈ, ਸਮਝ ਲਓ। ਅਗਰ ਇਸੇ ਇੱਕ ਲਾਈਨ ਨੂੰ ਸਮਝ ਲਿਆ ਨਾ ਤਾਂ ਤੁਸੀਂ ਸਮਝ ਲਓ ਕਿ ਅੱਜ ਚੜ੍ਹਦੇ ਸਾਲ 'ਚ ਤੁਹਾਨੂੰ ਇੱਕ ਐਸੀ ਚੀਜ਼ ਮਿਲ ਗਈ ਜਿਹਦੇ ਨਾਲ ਤੁਹਾਡਾ ਪੂਰਾ ਜੀਵਨ ਬਦਲ ਸਕਦਾ ਹੈ, ਪੂਰੀ ਜ਼ਿੰਦਗੀ ਬਦਲ ਸਕਦੀ ਹੈ।
ਹੁਣ ਹਜ਼ੂਰ ਕੀ ਕਹਿੰਦੇ ਕਿ ਇਨਸਾਨ ਬਚ ਸਕਤਾ ਹੈ, इंसान बच सकता है तकब्बुर से, तकब्बुर यानी हंकार से, सजदे के जरिए। इंसान बच सकता है तकब्बुर से सजदे के जरिए, ਕਿਉਂਕਿ ਜਦੋਂ ਇਨਸਾਨ ਸਜਦਾ ਕਰਦਾ ਹੈ, ਆਪਣਾ ਸਿਰ ਜ਼ਮੀਨ ਤੇ ਰੱਖਦਾ ਹੈ ਆਪਣੇ ਰੱਬ ਅੱਗੇ, ਆਪਣੇ ਮੁਰਸ਼ਿਦ ਅੱਗੇ, ਤਾਂ ਸਿਰ ਜ਼ਮੀਨ ਤੇ ਰੱਖਣ ਨਾਲ ਹੌਲੀ ਹੌਲੀ ਉਹਦਾ ਹੰਕਾਰ ਜਿਹੜਾ ਹੈ ਉਹ ਗਿਰਦਾ ਚਲਾ ਜਾਂਦਾ ਹੈ। ਕਿਉਂਕਿ ਜਿੱਦਾਂ ਹੀ ਦੱਸੀਦਾ ਨਾ, जैसे जैसे अपने सर को मैं तेरे दर पे झुकाता चला गया, वैसे वैसे तेरा करम मुझको दुनिया की नजरों में उठाता चला गया। ਇਹ ਉਹਦਾ ਕਰਮ ਹੈ। ਇੱਧਰ ਅਸੀਂ ਝੁਕਦੇ ਹਾਂ, ਉੱਧਰ ਇਨਸਾਨ ਦਾ ਰੁਤਬਾ ਹੋਰ ਬੁਲੰਦ ਹੋ ਜਾਂਦਾ ਹੈ। ਇਸ ਕਰਕੇ ਹਜ਼ੂਰ ਕਹਿੰਦੇ इंसान बच सकता है तकब्बुर से, ਹੰਕਾਰ से, ਸਜਦੇ ਕੇ ਜ਼ਰੀਏ। ਇਸ ਲਈ ਕਹਿੰਦੇ ਜਦੋਂ ਮੌਕਾ ਮਿਲੇ ਸਜਦਾ ਆਪਣੇ ਰੱਬ ਰੱਬ ਅੱਗੇ ਵੀ ਕਰੋ, ਸ਼ੁਕਰਾਨੇ ਦਾ ਸਜਦਾ, ਔਰ ਜਦੋਂ ਮੌਕਾ ਮਿਲੇ ਮੁਰਸ਼ਿਦ ਅੱਗੇ ਵੀ ਸਜਦਾ ਕਰੋ, ਕਿਉਂਕਿ ਸਜਦਾ ਕਰਨ ਨਾਲ ਹੀ ਇਨਸਾਨ ਹੰਕਾਰ ਕਿੱਥੇ ਹੁੰਦਾ ਜ਼ਰਾ ਸੋਚੋ। ਇਨਸਾਨ ਕਹਿੰਦਾ ਮੈਂ ਆਪਣਾ ਸਿਰ ਨੀਵਾਂ ਨਹੀਂ ਕਰ ਸਕਦਾ, ਮੈਂ ਕਿਉਂ ਆਪਣਾ ਸਿਰ ਝੁਕਾਵਾਂ, ਇਹ ਮੈਂ ਉਹ ਕਹਿੰਦੇ ਜਿੰਨਾ ਤੂੰ ਸਜਦਾ ਕਰਦਾ ਚਲਾ ਜਾਂਦਾ, ਧੀਰੇ ਧੀਰੇ ਤੇਰਾ ਹੰਕਾਰ ਖਤਮ ਹੁੰਦਾ ਚਲਾ ਜਾਂਦਾ ਹੈ। ਪਰ ਫਿਰ ਕਵਾਂਗੇ ਇਹਦੇ ਨਾਲ ਨਾ, ਸਜਦੇ ਦੇ ਨਾਲ ਪ੍ਰੇਮ ਵੀ ਅੰਦਰ ਜੋੜ ਦੇਣਾ ਥੋੜਾ ਜਿਹਾ, ਫਿਰ ਤਾਂ ਗੱਲ ਹੀ ਬਣ ਜਾਵੇ ਕਿ ਸੱਚ ਸਿਰ ਝੁਕਾਈਏ ਤਾਂ ਅੰਦਰ ਪ੍ਰੇਮ ਹੋਵੇ, ਕਿਉਂਕਿ ਪ੍ਰੇਮ ਦੇ ਨਾਲ ਕੀਤਾ ਹੋਇਆ ਕੰਮ ਰੱਬ ਨੂੰ ਜਲਦੀ ਖੁਸ਼ ਕਰਦਾ ਹੈ। ਨਹੀਂ ਤਾਂ ਆਪਣੇ ਬਾਰੇ ਸੋਚ ਕੇ ਦੇਖੋ ਕਿ ਜਿਹੜੀਆਂ ਚੀਜ਼ਾਂ ਨਾ ਇਨਸਾਨ ਆਪਣੇ ਬਾਰੇ ਸੋਚ ਕੇ ਦੇਖੇ ਕਿ ਅਗਰ ਕੋਈ ਚੀਜ਼ ਮੇਰੀ ਖਾਤਰ ਪ੍ਰੇਮ ਨਾ ਕਰੇਗਾ ਤਾਂ ਉਹ 'ਚ ਮੈਨੂੰ ਮਜ਼ਾ ਵੀ ਜ਼ਿਆਦਾ ਆਏਗਾ ਕਿ ਨਹੀਂ? ਤਾਂ ਜੇ ਕੋਈ ਮੇਰੀ ਖਾਤਰ ਮਜਬੂਰੀ ਨਾਲ ਕੋਈ ਚੀਜ਼ ਕਰੇ ਤਾਂ ਬੰਦੇ ਨੇ ਕਹਿਣਾ ਉਹਨਾਂ ਕਿਹੜਾ ਦਿਲੋਂ ਕੀਤੀ, ਮਜਬੂਰੀ ਜੇ ਕੀਤੀ, ਉਹ 'ਚ ਬੰਦੇ ਨੂੰ ਵੀ ਉਨਾ ਨਾ ਮਜ਼ਾ ਆਏਗਾ ਨਾ ਹੀ ਖੁਸ਼ੀ ਹੋਏਗੀ। ਬਸ ਇਹੀ ਕੰਮ ਸਾਡੇ ਰੱਬ ਦਾ ਵੀ ਹੈ। ਉਹ ਰੱਬ ਕਹਿੰਦਾ ਜੇ ਸਜਦਾ ਕਰਨਾ ਹੈ, ਮੈਨੂੰ ਯਾਦ ਕਰਨਾ ਹੈ, ਮੇਰੀ ਬੰਦਗੀ ਕਰਨੀ ਹੈ, ਮੇਰੇ ਤੇ ਵਿਸ਼ਵਾਸ ਕਰਨਾ, ਤਾਂ ਮਜਬੂਰੀ 'ਚ ਨਹੀਂ ਕਿ ਕਰਕੇ ਦੇਖ ਲੈਂਦੇ ਆ। ਉਹ ਜੋ ਕਰਨਾ ਪੂਰੇ ਪਿਆਰ ਨਾਲ ਕਰਨਾ ਹੈ ਕਿ ਮੈਂ ਦੇਖਣ ਵਾਲਿਆਂ 'ਚੋਂ ਨਹੀਂ, ਮੈਂ ਆਪਣੇ ਮਾਲਿਕ ਨੂੰ ਇਸ਼ਕ ਕਰਨ ਵਾਲਿਆਂ 'ਚੋਂ ਆ, ਆਪਣੇ ਮਾਲਿਕ ਨੂੰ ਪਿਆਰ ਕਰਨ ਵਾਲਿਆਂ 'ਚੋਂ ਆ। ਔਰ ਜਿਹੜੇ ਪਿਆਰ ਕਰਨ ਵਾਲੇ ਆ ਫਿਰ ਲੈ ਵੀ ਸਭ ਕੁਝ ਕਹਿ ਦਿਓ ਉਹੀ ਜਾਂਦੇ ਆ। ਇਸ ਲਈ ਅੱਜ ਲੈ ਕੇ ਜਾਣਾ ਨਾ ਤਾਂ ਤੁਸੀਂ ਦੇਖਣ ਵਾਲੇ ਹੋ ਕਿ ਪਿਆਰ ਕਰਨ ਵਾਲੇ ਹੋ? ਹੁਣ ਕਈ ਜੀਵ ਇੱਥੇ ਜਿੱਦਾਂ ਦੇਖਿਆ ਕਿ ਆ ਕਾਰਡ ਬੱਚਿਆਂ ਨੇ ਦਿੱਤੇ, ਮਾਲਕੋ ਆਈ ਲਵ you, ਮਾਲਕੋ ਬਹੁਤ ਪਿਆਰ ਕਰਦੇ ਆ। ਅਸੀਂ ਕਿਹਾ ਚਲੋ ਤੁਸੀਂ ਇਕੱਲੇ ਇਕੱਲੇ ਕਹਿੰਦੇ, ਅਸੀਂ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਆਈ ਲਵ you ਸਾਰਿਆਂ ਨੂੰ, ਕਿਉਂਕਿ ਤੁਸੀਂ ਖਾਸ ਹੋ ਸਾਡੇ ਵਾਸਤੇ ਔਰ ਵਾਕਈ ਤੁਹਾਨੂੰ ਬਹੁਤ ਪਿਆਰ ਕਰਦੇ ਆ। ਇਸ ਲਈ ਅਗਰ ਬੈਠੋ ਆਓ ਤਾਂ ਪਿਆਰ ਨਾਲ, ਕਿਉਂਕਿ दिल को जब दिल की राह होती है, आशिकी तब निबाह होती है। ਇਹ ਦਿਲ ਨਾਲ ਜਦੋਂ ਦਿਲ ਜੁੜਦਾ ਹੈ ਤਾਂ ਫੇਰ ਹੀ ਸੱਚਿਆ ਇਸ਼ਕ ਹੁੰਦਾ ਹੈ, ਔਰ ਫੇਰ ਹੀ ਇਹ ਇਸ਼ਕ ਸਾਨੂੰ ਉਸ ਮੰਜ਼ਿਲ ਤੇ ਲੈ ਕੇ ਜਾਂਦਾ ਜਿਹਨੂੰ ਰੱਬ ਦੀ ਮੰਜ਼ਿਲ ਕਿਹਾ ਜਾਂਦਾ ਹੈ, ਜਿਹਨੂੰ ਕਹਿੰਦੇ ਨੇ ਜਿਨ ਪ੍ਰੇਮ ਕੀਓ ਇਹ ਰੱਬ ਦੀ ਮੰਜ਼ਿਲ ਇਸ਼ਕ ਦੀ ਮੰਜ਼ਿਲ ਹੈ, ਪ੍ਰੇਮ ਦੀ ਮੰਜ਼ਿਲ ਹੈ, ਪਰ ਇਹ ਉਦੋਂ ਹੀ ਹੁੰਦਾ ਜਦੋਂ ਦਿਲ ਚੋਂ ਦਿਲ ਨੂੰ ਖਿੱਚ ਪਵੇ। ਇੱਕ ਪਾਸੇ ਦਿਲ ਹੈ, ਦੂਜੇ ਪਾਸੇ ਦਿਮਾਗ ਹੈ, ਤਾਂ ਫਿਰ ਕਦੀ ਵੀ ਗੱਲ ਨਹੀਂ ਬਣਨੀ। ਔਰ ਜਿਹਨੂੰ ਆਪਣੇ ਰੱਬ ਤੇ ਭਰੋਸਾ ਹੈ ਨਾ, ਉਹ ਫਿਰ ਪਤਾ ਕਿੱਦਾਂ ਕਰਦਾ ਹੈ? ਉਹ ਇੱਦਾਂ ਰੱਬ ਤੇ ਛੱਡ ਦਿੰਦਾ ਹੈ ਕਿ ਜਿੱਦਾਂ ਇੱਕ ਛੋਟੀ ਜਿਹੀ ਕਹਾਣੀ ਹੈ ਬੜੀ ਪਿਆਰੀ, ਕਿ ਇੱਕ ਵਾਰ ਇੱਕ ਬੱਚਾ ਆਪਣੇ ਪਿਤਾ ਦੇ ਨਾਲ ਸਮਾਨ ਖਰੀਦਣ ਵਾਸਤੇ ਇੱਕ ਦੁਕਾਨ ਤੇ ਚਲਾ ਗਿਆ। ਬਾਪ ਨੇ ਕਾਫੀ ਜ਼ਿਆਦਾ ਸਮਾਨ ਲੈਣਾ ਸੀ ਕਿਉਂਕਿ ਘਰ ਦੇ ਵਿੱਚ ਸ਼ਾਦੀ ਸੀ। ਆਪਣੇ ਛੋਟੇ ਬੱਚੇ ਨੂੰ, ਦਸ ਗਿਆਰਾਂ ਸਾਲ ਦਾ ਬੱਚਾ ਸੀ, ਉਹਨੂੰ ਨਾਲ ਲੈ ਗਿਆ ਕਿ ਚੱਲ ਮੇਰੇ ਨਾਲ। ਹੁਣ ਬਾਪ ਨੇ ਉਹ ਸ਼ਾਦੀ ਦਾ ਸਮਾਨ ਪੈਕ ਕਰਵਾਇਆ। ਜਦੋਂ ਸਮਾਨ ਪੈਕ ਕਰਵਾਇਆ ਤਾਂ ਸਮਝ ਲਓ ਸੱਤਰ ਅੱਸੀ ਹਜ਼ਾਰ ਦੇ ਲਾਗੇ ਬਿੱਲ ਬਣ ਗਿਆ। ਦੁਕਾਨਦਾਰ ਨੇ ਦੇਖਿਆ ਇੰਨੀ ਮੇਰੀ ਵਿਕਰੀ ਹੋ ਗਈ ਇੱਕ ਬੰਦੇ ਕਰਕੇ, ਇਸ ਲਈ ਉਹਨਾਂ ਖੁਸ਼ ਹੋ ਕੇ ਬੱਚੇ ਨੂੰ ਕਿਹਾ। ਬੱਚਾ ਬੈਠਾ ਸੀ, ਬਾਪ ਸਮਾਨ ਦੇਖ ਰਿਹਾ ਸੀ, ਤਾਂ ਦੁਕਾਨਦਾਰ ਨੇ ਬੱਚੇ ਵੱਲ ਦੇਖਿਆ ਕਿ ਬੇਟਾ ਇੱਧਰ ਆ। ਉਹਨੇ ਡੱਬਾ ਖੋਲ੍ਹਿਆ ਟੌਫੀਆਂ ਦਾ, ਹੁੰਦੇ ਨਾ ਪਲਾਸਟਿਕ ਦੇ ਡੱਬੇ ਰੱਖੇ ਹੋਏ, ਢੱਕਣ ਖੋਲ੍ਹਿਆ ਔਰ ਡੱਬਾ ਬੱਚੇ ਦੇ ਅੱਗੇ ਕਰਤਾ, ਲੈ ਬੇਟਾ ਟੌਫੀ ਲੈ ਲਾ। ਕੀ ਕਿਹਾ? ਲੈ ਬੇਟਾ ਟੌਫੀ ਲੈ ਲਾ। ਤਾਂ ਬੱਚੇ ਨੇ ਕਿਹਾ ਨਹੀਂ, ਨਾ ਤੇ ਸਿਰ ਹਿਲਾਇਆ, ਮੈਂ ਨਹੀਂ ਲੈਣੀ। ਬਾਪ ਨੇ ਵੀ ਕਿਹਾ ਬੇਟਾ ਲੈ ਲਾ, ਅੰਕਲ ਤੈਨੂੰ ਦੇ ਰਹੇ ਆ, ਪਿਆਰ ਨਾਲ ਦੇ ਰਹੇ ਆ, ਤੂੰ ਕਿਹੜਾ ਮੰਗੀ ਹੈ, ਲੈ ਲੈ। ਬੇਟਾ ਕਹਿੰਦਾ ਨਹੀਂ, ਮੈਂ ਨਹੀਂ ਲੈਣੀ। ਹੁਣ ਦੁਕਾਨਦਾਰ ਨੂੰ ਹੈ ਕਿ ਸ਼ਾਇਦ ਬੱਚਾ ਸ਼- ਸੰਗਦਾ ਹੈ, ਸ਼ਰਮਾਂਦਾ ਹੈ, ਤਾਂ ਨਹੀਂ ਵਿੱਚੋਂ ਕੱਢਦਾ। ਹੁਣ ਦੁਕਾਨਦਾਰ ਨੇ ਕੀ ਕੀਤਾ? ਕਹਿੰਦਾ ਬੇਟਾ ਇੱਧਰ ਆ। ਬੱਚਾ ਆਇਆ, ਕਹਿੰਦਾ ਹੱਥ ਕਰ। ਬੱਚੇ ਨੇ ਐਉਂ ਹੱਥ ਕੀਤੇ। ਜਦੋਂ ਹੱਥ ਕੀਤੇ, ਦੁਕਾਨਦਾਰ ਨੇ ਡੱਬੇ 'ਚ ਹੱਥ ਪਾਇਆ, ਟੋਫੀਆਂ ਦਾ ਬੁੱਕ ਭਰ ਕੇ ਉਹ ਬੱਚੇ ਦੇ ਇਦਾਂ ਹੱਥ 'ਚ ਪਾਤਾ ਕਿ ਉਹਦੇ ਦੋਨੇ ਹੱਥ ਫੁੱਲ ਹੋ ਗਏ ਟੋਫੀਆਂ ਨਾਲ, ਔਰ ਇੱਕ ਅੱਧੀ ਟੋਫੀ ਥੱਲੇ ਗਿਰ ਵੀ ਗਈ। ਉਹਨੇ ਫਟਾਫਟ ਉਹ ਜੇਬ 'ਚ ਪਾ ਕੇ ਉਹ ਵੀ ਚੱਕ ਕੇ ਜੇਬ 'ਚ ਪਾਈ। ਬਾਪ ਸੋਚੇ ਜਦੋਂ ਉਹਨਾਂ ਡੱਬਾ ਅੱਗੇ ਕੀਤਾ ਸੀ ਇਹਨਾਂ ਲਈ ਨਹੀਂ, ਤਾਂ ਜਦੋਂ ਉਹਨਾਂ ਦਿੱਤੀ ਤਾਂ ਫਟਾਫਟ ਲੈ ਲਈ, ਥੱਲੇੋਂ ਚੱਕ ਕੇ ਵੀ ਜੇਬ 'ਚ ਪਾ ਲਈ। ਬੇਟਾ ਬੇਟਾ ਕਰ ਕੀ ਰਿਹਾ ਸੀ? ਹੁਣ ਕਹਿੰਦੇ ਐ ਸਮਾਨ ਪੈਕ ਕਰਨ ਤੋਂ ਬਾਅਦ ਬਾਪ ਜਦੋਂ ਨਾ ਪੈਸਾ ਦੇ ਕੇ ਤੁਰਨ ਲੱਗਾ, ਗੱਡੀ 'ਚ ਪਹੁੰਚੇ ਤਾਂ ਕਹਿੰਦਾ ਬੇਟਾ ਇੱਕ ਗੱਲ ਦੱਸ ਮੈਨੂੰ, ਜਦੋਂ ਅੰਕਲ ਉਹ ਦੁਕਾਨਦਾਰ ਤੈਨੂੰ ਟੌਫੀ ਦੇ ਰਿਹਾ ਸੀ ਤੂੰ ਲਈ ਕਿਉਂ ਨਹੀਂ? ਔਰ ਜਦੋਂ ਉਹਨੇ ਕਿਹਾ ਹੱਥ ਕਰ, ਤੂੰ ਹੱਥ ਕਰਕੇ ਉਹਨਾਂ ਪਾਈਆਂ, ਇੱਕ ਦੋ ਥੱਲੇ ਗਿਰੀਆਂ, ਉਹ ਵੀ ਚੱਕ ਕੇ ਬਾਅਦ ਚੋਂ ਜੇਬ 'ਚ ਪਾਈਆਂ, ਕਿਉਂ ਬੇਟਾ ਰਾਜ ਕੀ ਹੈ? ਹੁਣ ਕਹਿੰਦੇ ਆ ਬਾਪ ਗੱਡੀ 'ਚ ਬੈਠਾ ਬੱਚੇ ਨੂੰ ਪੁੱਛ ਰਿਹਾ ਹੈ, ਤਾਂ ਬੇਟੇ ਨੇ ਪਤਾ ਕੀ ਕਿਹਾ? ਪਿਤਾ ਜੀ ਦਰਅਸਲ ਮੈਂ ਟੌਫੀਆਂ ਲੈਣੀਆਂ ਚਾਹੁੰਦਾ ਸੀ, ਕਿਉਂਕਿ ਜਦੋਂ ਉਹ ਬੈਠਾ ਸੀ ਉਹ ਡੱਬੇ ਨੂੰ ਹੀ ਦੇਖ ਰਿਹਾ ਸੀ। ਉਹ ਦੁਕਾਨਦਾਰ ਨੇ ਵੀ ਦੇਖ ਲਿਆ ਬੇਟਾ ਬੱਚਾ ਇਹ ਡੱਬੇ ਨੂੰ ਦੇਖ ਰਿਹਾ, ਇਹਨੂੰ ਟੌਫੀ ਚਾਹੀਦੀ ਹੈ, ਤਾਂ ਹੀ ਉਹਨਾਂ ਕਿਹਾ ਬੇਟਾ ਇੱਧਰ ਆ ਔਰ ਆਹ ਟੌਫੀ ਲੈ ਲਾ। ਉਹਨੇ ਢੱਕਣ ਖੋਲ ਕੇ ਜਦੋਂ ਅੱਗੇ ਨੂੰ ਕੀਤਾ, ਪਿਤਾ ਜੀ ਡੈਡੀ ਜਰਾ ਸੋਚੋ, ਜੇ ਮੈਂ ਉਹ ਡੱਬੇ 'ਚ ਹੱਥ ਪਾ ਕੇ ਟੌਫੀ ਕੱਢਦਾ ਤਾਂ ਦੋ ਚਾਰ ਹੀ ਆਣੀਆਂ ਸੀ, ਕਿਉਂਕਿ ਮੇਰੇ ਹੱਥ ਬੜੇ ਛੋਟੇ ਛੋਟੇ ਸੀ, ਇਸ ਲਈ ਮੈਂ ਨਾ ਕਰਤੀ ਕਿ ਨਹੀਂ ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ। ਪਰ ਜਦੋਂ ਦੁਕਾਨਦਾਰ ਨੇ ਆਪਣੇ ਹੱਥ ਨਾਲ ਦਿੱਤੀ ਤਾਂ ਫਿਰ ਇੱਕ ਹੱਥ ਨਹੀਂ, ਮੇਰੇ ਦੋਨੇ ਹੱਥ ਫੁੱਲ ਹੋ ਗਏ, ਜੇਬਾਂ ਵੀ ਫੁੱਲ ਹੋ ਗਈਆਂ।
ਕਹਿੰਦਾ ਇਸੇ ਲਈ ਇਸੇ ਲਈ ਮੈਂ ਆਪ ਨਹੀਂ ਕੱਢੀਆਂ, ਕਿਉਂਕਿ ਮੇਰੇ ਹੱਥ ਛੋਟੇ ਸੀ, ਤਾਂ ਮੈਂ ਜੇ ਆਪ ਲੈਂਦਾ ਡੱਬੇ 'ਚ ਹੱਥ ਪਾ ਕੇ ਤਾਂ ਮੇਰੇ ਹੱਥ 'ਚ ਕਿੰਨੀਆਂ ਗਾਣੀਆਂ ਸੀ, ਦੋ ਤਾਂ ਇਕੱਠੇ ਪਾ ਨਹੀਂ ਸਕਦਾ ਸੀ, ਕਿਉਂਕਿ ਡੱਬੇ ਦਾ ਮੂੰਹ ਪਤਾ ਹੀ ਹੈ ਤੁਹਾਨੂੰ ਢੱਕਣ 'ਚ ਕਿੰਨਾ ਕੁ ਹੁੰਦਾ ਹੈ, ਇੱਕੋ ਹੀ ਹੱਥ ਜਾਣਾ ਸੀ ਔਰ ਇੱਕ ਹੱਥ 'ਚ ਵੱਧ ਤੋਂ ਵੱਧ ਚਾਰ ਪੰਜ ਫੜਨੀਆਂ ਸੀ ਮੈਂ। ਪਰ ਮੈਂ ਨਾ ਕੀਤੀ, ਕਿਉਂਕਿ ਫਿਰ ਉਹਨੇ ਆਪਣੇ ਹੱਥਾਂ ਨਾਲ, ਬੜੇ ਹੱਥਾਂ ਨਾਲ ਜਦੋਂ ਮੈਨੂੰ ਦਿੱਤਾ, ਮੇਰੇ ਦੋ ਹੀ ਹੱਥ ਭਰ ਗਏ ਔਰ ਹੱਥਾਂ ਤੋਂ ਵੀ ਜ਼ਿਆਦਾ ਥੱਲੇ ਵੀ ਗਿਰ ਗਈਆਂ। ਹੁਣ ਜਦੋਂ ਇੰਨੀ ਗੱਲ ਕਹੀ ਤਾਂ ਬਾਪ ਇਸ ਤੋਂ ਪਹਿਲਾਂ ਗੱਡੀ ਸਟਾਰਟ ਕਰਦਾ, ਸਾਹਮਣੇ ਹੀ ਮੰਦਰ ਸੀ, ਬਾਪ ਦਾ ਧਿਆਨ ਮੰਦਰ ਵੱਲ ਗਿਆ। ਜਦੋਂ ਮੰਦਰ ਵੱਲ ਗਿਆ ਤਾਂ ਬਾਪ ਦੀਆਂ ਅੱਖਾਂ 'ਚ ਪਾਣੀ ਆ ਗਿਆ। ਬੱਚਾ ਪੁੱਛਦਾ, ਡੈਡੀ ਤੁਸੀਂ ਰੋਂਦੇ ਕਿਉਂ ਹੋ? ਕਹਿੰਦੇ, ਬੇਟਾ ਅੱਜ ਤੇਤੋਂ ਇੱਕ ਮੈਨੂੰ ਬੜੀ ਪਿਆਰੀ ਸਿੱਖਿਆ ਮਿਲ ਗਈ ਕਿ ਰੱਬ ਕੋਲ ਵੀ ਜਾਣਾ ਹੈ ਨਾ ਤਾਂ ਰੱਬ ਕੋਲੋਂ ਆਪ ਨਾ ਮੰਗੋ, ਕਿਉਂਕਿ ਅਸੀਂ ਮੰਗਾਂਗੇ ਤਾਂ ਸਾਡੀ ਬੁੱਧੀ ਬੜੀ ਛੋਟੀ ਜਿਹੀ ਹੈ। ਅਸੀਂ ਰੱਬ ਨੂੰ ਇਹ ਕਹੀਏ, ਰੱਬਾ ਜੋ ਤੈਨੂੰ ਸਾਡੇ ਵਾਸਤੇ ਚੰਗਾ ਲੱਗਦਾ ਸਾਨੂੰ ਦੇ ਦੇ, ਕਿਉਂਕਿ ਤੇਰੀ ਸੋਚ ਸਾਡੇ ਤੋਂ ਬਹੁਤ ਬੜੀ ਹੈ। ਅਸੀਂ ਮੰਗਾਂਗੇ ਤਾਂ ਥੋੜਾ ਮੰਗਾਂਗੇ, ਪਰ ਜੇ ਆਪਣੇ ਰੱਬ ਤੇ ਛੱਡ ਦੇਵਾਂਗੇ ਤਾਂ ਇੰਨਾ ਦੇਗਾ ਕਿ ਸਾਡੀ ਪੂਰੀ ਜ਼ਿੰਦਗੀ ਭਰ ਜਾਏਗੀ, ਓਵਰਫਲੋ ਹੋ ਜਾਏਗਾ, ਕੋਈ ਕਮੀ ਨਹੀਂ ਆਏਗੀ। ਇਹ ਗੱਲ ਵਿਸ਼ਵਾਸ ਦੀ ਹੈ, ਇਹ ਗੱਲ ਯਕੀਨ ਦੀ ਹੈ। ਇਸੇ ਲਈ ਹਜ਼ੂਰ ਕਹਿੰਦੇ ਕਿ ਸਜਦਾ ਕਰ ਤਾਂ ਤੇਰੀ ਮੈਂ ਮੁੱਕਦੀ ਹੈ, ਆ ਤੇਰਾ ਛੋਟਾਪਨ ਮੁੱਕਦਾ ਹੈ, ਕਿਉਂਕਿ ਮੈਂ ਨੇ ਤੈਨੂੰ ਛੋਟਾ ਕਰਕੇ ਰੱਖਿਆ ਹੋਇਆ ਹੈ। ਔਰ ਜਦ ਤੱਕ ਤੇਰਾ ਬਰਤਨ ਛੋਟਾ, ਉਹ ਰੱਬ ਦੀ ਐਡੀ ਵੱਡੀ ਰਹਿਮਤ, ਉਹ ਰੱਬ ਕਿੱਦਾਂ ਉੱਥੇ ਸਮਾਏਗਾ? ਪਰ ਜਿੱਦੇ ਤੇਰੀ ਮੈਂ ਦਾ ਭਾਂਡਾ ਟੁੱਟਦਾ ਹੈ, ਤੂੰ ਵਿਸ਼ਾਲ ਹੋ ਜਾਂਦਾ ਹੈ ਔਰ ਫਿਰ ਪ੍ਰਮਾਤਮਾ ਦੀ ਪ੍ਰਾਪਤੀ, ਉਹਦੀਆਂ ਰਹਿਮਤਾਂ ਦੀ ਪ੍ਰਾਪਤੀ ਤੈਨੂੰ ਹੋ ਜਾਂਦੀ ਹੈ। ਇਸ ਲਈ ਇਨਸਾਨ ਬਚ ਸਕਤਾ ਹੈ ਤਕੱਬੁਰ ਸੇ, ਕਿਹਦੇ ਜ਼ਰੀਏ? ਸਜਦੇ ਕੇ ਜਰੀਏ। ਔਰ ਅੱਗੇ ਹਜ਼ੂਰ ਨੇ ਕਿਹਾ, ਇਨਸਾਨ ਬਚ ਸਕਤਾ ਹੈ ਤਕੱਬੁਰ ਸੇ ਸਜਦੇ ਕੇ ਜ਼ਰੀਏ, ਬਿਮਾਰੀ ਸੇ ਦੁਆ ਕੇ ਜ਼ਰੀਏ। ਕਿ ਜੇ ਜੀਵਨ 'ਚ ਕੋਈ ਬਿਮਾਰੀ ਆਵੇ, ਜੀਵਨ 'ਚ ਕੋਈ ਦੁੱਖ ਆਵੇ, ਤਾਂ ਫਿਰ ਵਿਸ਼ਵਾਸ ਨਾਲ ਆਪਣੇ ਮਾਲਿਕ ਦੇ ਅੱਗੇ, ਆਪਣੇ ਰੱਬ ਦੇ ਅੱਗੇ, ਆਪਣੇ ਭਗਵਾਨ ਦੇ, ਪ੍ਰਭੂ ਦੇ ਅੱਗੇ ਅਰਦਾਸ ਕਰੋ, ਦੁਆ ਕਰੋ, ਫਰਿਆਦ ਕਰੋ। ਔਰ ਜਦੋਂ ਇਨਸਾਨ ਫਰਿਆਦ ਕਰਦਾ ਹੈ ਦਿਲੋਂ ਵਿਸ਼ਵਾਸ ਨਾਲ, ਔਰ ਇਨਸਾਨ ਨੂੰ ਅੱਗੇ ਪਤਾ ਨਾ ਕੋਈ ਸੁਣਨ ਵਾਲਾ ਬੈਠਾ ਹੈ, ਤਾਂ ਫਿਰ ਇਨਸਾਨ ਦੀ ਬਿਮਾਰੀ ਦਾ ਹੱਲ ਵੀ ਹੋ ਜਾਂਦਾ ਹੈ। ਫਿਰ ਨਾ ਮੁਮਕਿਨ ਵੀ ਮੁਮਕਿਨ ਹੋ ਜਾਂਦਾ ਹੈ, ਅਸੰਭਵ ਵੀ ਸੰਭਵ, ਕਿਉਂਕਿ ਇਨਸਾਨ ਦੇ ਅੰਦਰ ਇੱਕ ਵਿਸ਼ਵਾਸ ਕਿ ਜੇ ਮੇਰੇ ਜੀਵਨ 'ਚ ਦੁੱਖ ਹੈ ਤਾਂ ਇਹ ਦੁੱਖ ਨੂੰ ਦੂਰ ਕਰਨ ਵਾਲੀ ਸ਼ਕਤੀ ਵੀ ਮੌਜੂਦ ਹੈ, ਇਹ ਦੁੱਖ ਨੂੰ ਖਤਮ ਕਰਨ ਵਾਲੀ ਉਹ ਤਾਕਤ ਵੀ ਉਹ ਮੇਰਾ ਮਾਲਿਕ ਮੇਰੇ। ਕਹਿੰਦੇ ਦੁਆ ਦੇ ਜ਼ਰੀਏ ਇਨਸਾਨ ਦੀ ਹਰ ਮੁਸ਼ਕਿਲ ਦਾ, ਹਰ ਬਿਮਾਰੀ ਦਾ ਹੱਲ ਹੋ ਸਕਦਾ ਹੈ। ਔਰ ਇਹ ਹਜ਼ੂਰ ਨੇ ਕਿੰਨੇ ਸੌ ਸਾਲ ਪਹਿਲਾਂ ਗੱਲ ਕਹੀ, ਪਰ ਅੱਜ ਅਸੀਂ ਦੱਸਣਾ ਚਾਹਾਂਗੇ ਕਿ ਇੱਕ ਡਾਕਟਰ ਹੈ ਜਿਹਦਾ ਨਾਮ ਹੈ ਡੀ ਡੀਨ ਔਰਨਿਸ਼, ਔਰ ਡਾਕਟਰ ਦਾ ਨਾਮ ਹੈ ਡੀਨ ਔਰਨਿਸ਼। ਔਰ ਸੰਨ ਦੋ ਹਜ਼ਾਰ ਅੱਠ, ਹਾਲਾਂਕਿ ਜ਼ਿਆਦਾ ਦੂਰ ਵੀ ਨਹੀਂ ਹੈ ਦੋ ਹਜ਼ਾਰ ਅੱਠ, ਕਹਿੰਦੇ ਉਹਨਾਂ ਤੀਹ ਕੈਂਸਰ ਦੇ ਮਰੀਜ਼ਾਂ ਤੇ ਐਕਸਪੈਰੀਮੈਂਟ ਕੀਤਾ। ਤੀਹ ਕੈਂਸਰ ਦੇ ਮਰੀਜ਼, ਜਿਨ੍ਹਾਂ ਨੂੰ ਕੈਂਸਰ ਦਾ ਰੋਗ ਸੀ ਔਰ ਜਿਨ੍ਹਾਂ ਦਾ ਇਲਾਜ ਸੰਭਵ ਨਹੀਂ ਸੀ, ਸਮਝ ਲਓ ਡਾਕਟਰਾਂ ਨੇ ਕਿਸਮ ਦਾ ਉਹਨੂੰ ਉਹਨਾਂ ਨੂੰ ਮਰੀਜ਼ਾਂ ਨੂੰ ਜਵਾਬ ਹੀ ਦੇ ਦਿੱਤਾ ਸੀ। ਉਹ ਡੀਨ ਔਰਨਿਸ਼ ਡਾਕਟਰ ਨੇ ਤੀਹ ਪੇਸ਼ੈਂਟਾਂ ਤੇ ਸਰਚ ਕੀਤਾ ਕਿ ਇਹ ਤੀਹ ਐਸੇ ਹੈ ਜਿਨ੍ਹਾਂ ਦੀ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ, ਤਾਂ ਉਹਨਾਂ ਕਿਹਾ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ। ਉਹਨੇ ਤੀਹਾਂ ਦੇ ਗਰੁੱਪ ਨੂੰ ਕੀ ਕੀਤਾ? ਤੀਹਾਂ ਦੇ ਗਰੁੱਪ ਨੂੰ ਲੈ ਕੇ ਕਿ ਪਤਾ ਮਰ ਤਾਂ ਜਾਣਾ ਹੀ ਹੈ, ਹੁਣ ਜ਼ਿਆਦਾ ਦਿਨ ਤੁਹਾਡੇ ਕੋਲ ਜ਼ਿੰਦਗੀ ਦੇ ਹੈ ਨਹੀਂ, ਤਾਂ ਜੋ ਮੈਂ ਤੁਹਾਨੂੰ ਕਹਾਂ ਉਹ ਕਰਕੇ ਦੇਖੋ, ਹੋ ਸਕਦਾ ਹੈ ਤੁਹਾਡੀ ਜ਼ਿੰਦਗੀ 'ਚ ਬਦਲਾਵ। ਸੋ ਇਹ ਡਿਟੇਲ ਤਾਂ ਬੜੀ ਲੰਬੀ ਚੌੜੀ ਹੈ, ਪਰ ਸ਼ਾਰਟ 'ਚ ਦੱਸਾਂਗੇ ਕਿ ਔਰਨਿਸ਼ ਨੇ ਤੀਹਾਂ ਮੈਂਬਰਾਂ ਦੀ ਡਾਈਟ ਬਦਲੀ, ਉਹਨਾਂ ਨੂੰ ਪਿਓਰ ਵੈਜੀਟੇਰੀਅਨ ਡਾਈਟ ਦਿੱਤੀ ਕਿ ਆਂਡਾ ਨਹੀਂ ਖਾਣਾ, ਮੀਟ ਨਹੀਂ ਖਾਣਾ, ਕੁਛ ਨਹੀਂ ਖਾਣਾ, ਪਿਓਰ ਵੈਜੀਟੇਰੀਅਨ, ਹਰੀਆਂ ਸਬਜ਼ੀਆਂ। ਜਿਹਨੂੰ ਬੰਦਾ ਕਹਿ ਦੇਣਾ ਕਿ ਲੈ ਆਹ ਘਾਸ ਫੂਸ ਇਹ 'ਚ ਕੀ ਹੈ, ਉਹ ਕਹਿੰਦੀ ਇਹ 'ਚ ਹੀ ਜੀਵਨ ਦੀ ਸ਼ਕਤੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਉਹ ਕਹਿੰਦੇ ਪਿਓਰ ਵੈਜੀਟੇਰੀਅਨ ਡਾਈਟ, ਔਰ ਫਿਰ ਨਾਲ ਨਾਲ ਉਹਨਾਂ ਨੂੰ ਕਰਾਈ ਐਕਸਰਸਾਈਜ਼ ਕਿ ਐਕਸਰਸਾਈਜ਼ ਕਰਨੀ ਹੈ। ਔਰ ਫਿਰ ਤੀਸਰੀ ਚੀਜ਼ ਕੀ ਸੀ? ਮੈਡੀਟੇਸ਼ਨ, ਕਿ ਮੈਡੀਟੇਸ਼ਨ ਕਰਨਾ ਹੈ, ਧਿਆਨ ਕਰਨਾ ਹੈ, ਔਰ ਧਿਆਨ ਦੇ ਵਿੱਚ ਪ੍ਰੇ ਕਰਨੀ ਹੈ, ਪ੍ਰਾਰਥਨਾ ਕਰਨੀ ਹੈ। ਔਰ ਚੌਥੀ ਚੀਜ਼ ਸੀ ਕਿ ਹਮੇਸ਼ਾ ਖੁਸ਼ ਰਹਿਣਾ ਹੈ। ਔਰ ਕਿਹਾ ਜਾਂਦਾ ਹੈ ਕਿ ਉਹ ਤੀਹ ਮਰੀਜ਼ ਜਿਨ੍ਹਾਂ ਨੂੰ ਕੋਈ ਮੈਡੀਸਨ ਨਹੀਂ ਦਿੱਤੀ ਗਈ, ਕੈਂਸਰ ਦੀ ਕੋਈ ਥੈਰੇਪੀ ਨਹੀਂ ਦਿੱਤੀ ਗਈ, ਕੁਝ ਨਹੀਂ ਕੀਤਾ ਗਿਆ, ਬਸ ਇਹ ਚਾਰ ਚੀਜ਼ਾਂ ਉਹਨਾਂ ਦੇ ਜੀਵਨ 'ਚ ਬਦਲਣ ਦੇ ਨਾਲ ਹੀ, ਪ੍ਰੇ ਕਰਨ ਦੇ ਨਾਲ ਹੀ, ਮੈਡੀਟੇਸ਼ਨ ਕਰਨ ਦੇ ਨਾਲ ਹੀ, ਕਿਉਂਕਿ ਜਦੋਂ ਉਹਨਾਂ ਨੂੰ ਇਹ ਚੀਜ਼ ਕਰਾਈ ਗਈ ਤਾਂ ਉਹਨਾਂ ਦੇ ਜੀਵਨ 'ਚ ਬਦਲਾਅ ਆਉਣਾ ਸ਼ੁਰੂ ਹੋ ਗਿਆ। ਔਰ ਉਹ ਤੀਹ ਮਰੀਜ਼ ਜਿਨ੍ਹਾਂ ਨੂੰ ਕੈਂਸਰ ਸੀ ਉਹ ਠੀਕ ਹੁੰਦੇ ਚਲੇ ਗਏ। ਔਰ ਇੱਕ ਟਾਈਮ ਆਇਆ ਜਦੋਂ ਪੂਰੀ ਤਰ੍ਹਾਂ ਕੈਂਸਰ ਦੇ ਜਿਹੜੇ ਉਹਨਾਂ ਦੇ ਅੰਦਰ ਅਸਾਰ ਸੀ, ਜਦੋਂ ਟੈਸਟ ਕੀਤੇ ਗਏ ਪੂਰੀ ਤਰ੍ਹਾਂ ਖਤਮ ਹੋ ਗਏ। ਤਾਂ ਜਦੋਂ ਉਹਨਾਂ ਦੀ ਇੰਟਰਵਿਊ ਲਈ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਨੇ ਫਾਇਦਾ ਕੀਤਾ, ਉਹ ਕਹਿੰਦੇ ਜਦੋਂ ਅਸੀਂ ਮੈਡੀਟੇਸ਼ਨ ਕਰਕੇ ਪ੍ਰੇ ਕਰਦੇ ਸੀ ਕਿ ਉਹ ਸ਼ਕਤੀ ਮੈਨੂੰ ਬਚਾ ਰਹੀ ਹੈ, ਉਹ ਸ਼ਕਤੀ ਮੇਰੇ ਅੰਦਰ ਇੱਕ ਨਵਾਂ ਜੀਵਨ ਦਾ ਸੰਚਾਰ ਕਰ ਰਹੀ ਹੈ, ਮੇਰੇ ਦੁੱਖਾਂ ਨੂੰ ਖਤਮ ਕਰ ਰਹੀ ਹੈ। ਕਹਿੰਦੇ ਇਹ ਚੀਜ਼ ਦਾ ਸਾਨੂੰ ਸਭ ਤੋਂ ਜ਼ਿਆਦਾ ਕੀ ਹੋਇਆ ਲਾਭ। ਉਹ ਕੈਂਸਰ ਦੇ ਤੀਹ ਮਰੀਜ਼ਾਂ ਤੇ ਦੋ ਹਜ਼ਾਰ ਅੱਠ ਵਿੱਚ ਡੀਨ ਔਰਨਿਸ਼ ਡਾਕਟਰ ਨੇ ਰਿਸਰਚ ਕਰਕੇ ਦੱਸਿਆ ਕਿ ਮੈਡੀਸਨ ਨਾਲੋਂ ਵੀ ਜ਼ਿਆਦਾ ਮੈਡੀਟੇਸ਼ਨ, ਧਿਆਨ ਔਰ ਇਨਸਾਨ ਦੀ ਕੀਤੀ ਪ੍ਰਾਰਥਨਾ ਆਪਣਾ ਕੰਮ ਕਰਦੀ ਹੈ, ਅਸਰ ਦਿਖਾਉਂਦੀ ਹੈ। ਕਿਉਂਕਿ ਪ੍ਰਾਰਥਨਾ, ਵਿਸ਼ਵਾਸ, ਧਿਆਨ ਜਾਂ ਸਿਮਰਨ ਇਹ ਸਾਨੂੰ ਸਿੱਧਾ ਉਸ ਸ਼ਕਤੀ ਨਾਲ ਜੋੜਦਾ ਹੈ ਜਿਸ ਸ਼ਕਤੀ ਤੋਂ ਸਾਨੂੰ ਸਾਰਿਆਂ ਨੂੰ ਕੀ ਮਿਲਿਆ ਹੈ? ਜਵਾਬ ਦੇ ਦਿਓ, ਆਵਾਜ਼ ਘੱਟ ਆਈ ਹੈ। ਇਹ ਧਿਆਨ ਯਾਨੀ ਮੈਡੀਟੇਸ਼ਨ, ਸਿਮਰਨ, ਪ੍ਰੇ, ਪ੍ਰਾਰਥਨਾ ਜਦੋਂ ਅੱਖਾਂ ਬੰਦ ਕਰਕੇ ਜਾਂ ਅੱਖਾਂ ਖੋਲ੍ਹ ਕੇ ਅਸੀਂ ਕਰਦੇ ਹਾਂ ਆਪਣੇ ਰੱਬ ਨੂੰ ਯਾਦ ਕਰਕੇ, ਤਾਂ ਇਹ ਸਾਡਾ ਧਿਆਨ, ਇਹ ਸਾਡੀ ਪ੍ਰਾਰਥਨਾ ਸਾਨੂੰ ਸਿੱਧਾ ਉਸ ਸ਼ਕਤੀ ਨਾਲ ਜੋੜਦੀ ਹੈ ਜਿਸ ਤੋਂ ਸਾਨੂੰ ਜ਼ਿੰਦਗੀ ਮਿਲੀ ਹੈ। ਔਰ ਅਸੀਂ ਕਈ ਵਾਰ ਦੱਸਿਆ, ਜਿਹੜਾ ਸਾਨੂੰ ਜੀਵਨ ਦੇ ਸਕਦਾ ਹੈ ਉਹ ਸਾਡੀ ਹਰ ਮੁਸ਼ਕਿਲ ਦਾ ਹੱਲ ਵੀ।
ਇਹ ਵਿਸ਼ਵਾਸ ਅੱਜ ਸਾਇੰਸ ਵੀ, ਡਾਕਟਰ ਵੀ, ਅੱਜ ਬੰਦਾ ਕਹੇ ਧਿਆਨ ਨਾਲ ਕੀ ਹੁੰਦਾ, ਪ੍ਰਾਰਥਨਾ ਨਾਲ ਕੀ ਹੁੰਦਾ ਹੈ, ਪਰ ਅਸੀਂ ਕਹਾਂਗੇ ਡੀਨ ਔਰਨਿਸ਼ ਦੇ ਨਾਲ ਜਾ ਕੇ ਸਰਚ ਕਰੋ, ਉਹਨਾਂ ਤੇ ਆਪਣਾ ਇੱਕ ਇੱਦਾਂ ਦਾ ਸਮਝ ਲਓ ਕਿ ਇੱਕ ਇੱਦਾਂ ਦੀ ਜਗ੍ਹਾ ਬਣਾਈ ਹੋਈ ਹੈ ਜਿੱਥੇ ਕਹਿੰਦੇ ਮੈਡੀਸਨ ਨਹੀਂ, ਮੈਡੀਟੇਸ਼ਨ ਹੀ ਚੱਲਣਾ ਹੈ। ਉਹ ਇੱਦਾਂ ਦੇ ਮਰੀਜ਼ਾਂ ਨੂੰ ਉੱਥੇ ਲਿਜਾ ਕੇ ਰੱਖਦੇ ਆ ਜਿਨ੍ਹਾਂ ਨੂੰ ਡਾਕਟਰ ਕਹਿੰਦੇ ਆ ਠੀਕ ਕਹਿ ਦਿਓ ਨਹੀਂ ਹੋ ਸਕਦੇ। ਇਸ ਲਈ ਅੱਜ ਹਰ ਨੌਜਵਾਨ ਨੂੰ, ਹਰ ਬੱਚੇ ਨੂੰ, ਹਰ ਬਜ਼ੁਰਗ ਨੂੰ ਅੱਜ ਇਹ ਗੱਲ ਮੰਨਣੀ ਪਏਗੀ, ਕਿਉਂਕਿ ਉਹ ਦਿਨ ਗਏ ਜਦੋਂ ਕਿਹਾ ਜਾਂਦਾ ਸੀ ਦੁਆਵਾਂ ਨਾਲ ਕੀ ਹੁੰਦਾ ਹੈ, ਅਰਦਾਸਾਂ ਨਾਲ ਕੀ ਹੁੰਦਾ ਹੈ, ਫਰਿਆਦਾਂ ਨਾਲ ਕੀ ਹੁੰਦਾ, ਧਿਆਨ ਨਾਲ ਕੀ ਹੁੰਦਾ ਹੈ। ਅੱਜ ਸਾਇੰਸ ਵੀ ਕਹਿੰਦੀ ਹੈ ਕਿ ਜੋ ਮੈਡੀਟੇਸ਼ਨ ਕਰ ਸਕਦਾ ਹੈ, ਸੱਚੇ ਦਿਲੋਂ ਕੀਤੀ ਪ੍ਰਾਰਥਨਾ ਕਰ ਸਕਦੀ ਹੈ, ਉਹ ਦਵਾਈ ਵੀ ਬੜੇ ਤੋਂ ਬੜੀ ਦੁਆ ਵੀ ਨਹੀਂ ਕਰ ਸਕਦੀ। ਸਮਝੋ ਜ਼ਰਾ ਇਸ ਨੂੰ। ਇਸ ਲਈ ਅੱਜ ਅਸੀਂ ਮਾਲਕ ਦੇ ਘਰ 'ਚ ਆ ਕੇ ਬੈਠੇ ਹਾਂ ਤਾਂ ਬਸ ਇੱਕ ਵਿਸ਼ਵਾਸ ਰੱਖੋ ਆਪਣੇ ਅੰਦਰ, ਵਿਸ਼ਵਾਸ ਨਾਲ ਪ੍ਰਾਰਥਨਾ ਕਰੋ, ਕਿਉਂਕਿ ਅੱਜ ਸਾਲ ਦਾ ਪਹਿਲਾ ਦਿਨ ਹੈ। ਜੋ ਤੁਸੀਂ ਪ੍ਰਾਰਥਨਾ ਕਰੋਗੇ ਮਾਲਕ ਤੁਹਾਡੀ ਝੋਲੀ 'ਚ ਪਾ ਕੇ ਭੇਜਣਗੇ। ਔਰ ਵਿਸ਼ਵਾਸ ਰੱਖਣਾ ਹੈ ਕਿ ਮੇਰੇ ਤੇ ਰਹਿਮਤ ਜ਼ਰੂਰ ਹੋਏਗੀ। ਸਮਝਦੇ ਹੋ ਕਿ ਨਹੀਂ? ਕਿਉਂਕਿ ਇੱਕ ਗੱਲ ਹੋਰ ਯਾਦ ਰੱਖਣਾ ਕਿ ਇਨਸਾਨ ਜੋ ਸੋਚਦਾ ਹੈ, ਜੋ ਬੋਲਦਾ ਹੈ ਔਰ ਜਿਸ ਚੀਜ਼ ਤੇ ਵਿਸ਼ਵਾਸ ਕਰਦਾ ਹੈ, ਫਿਰ ਉਹੀ ਉਹਦੇ ਜੀਵਨ 'ਚ ਆਂਦੀ ਵੀ ਜ਼ਰੂਰ ਹੈ। ਇਹ ਪਤਾ ਕਿਹਦੀ ਗੱਲ ਹੈ? ਇਹ ਮਹਾਤਮਾ ਬੁੱਧ ਨੇ ਪੱਚੀ ਸੌ ਸਾਲ ਪਹਿਲਾਂ ਕਹਿ ਦਿੱਤੀ ਸੀ ਇਹ ਕਿ ਇਨਸਾਨ ਜੋ ਸੋਚਦਾ ਹੈ, ਜੋ ਬੋਲਦਾ ਹੈ ਔਰ ਜਿਸ ਗੱਲ ਤੇ ਵਿਸ਼ਵਾਸ ਕਰਦਾ ਉਹਦੇ ਜੀਵਨ 'ਚ ਉਹੀ ਚੀਜ਼ ਆ ਵੀ ਜਾਂਦੀ ਹੈ। ਹੁਣ ਤੁਸੀਂ ਸੋਚਦੇ ਹੋ ਮੇਰਾ ਬੁਰਾ ਨਾ ਹੋਵੇ, ਔਰ ਫਿਰ ਬੋਲਦੇ ਹੋ ਯਾਰ ਕਿਤੇ ਮੇਰਾ ਬੁਰਾ ਨਾ ਹੋ ਜਾਵੇ। ਆਪਣੇ ਆਂਢ ਗੁਆਂਢ ਨਾਲ, ਸੱਜਣਾ ਮਿੱਤਰਾਂ ਨਾਲ ਜਦੋਂ ਗੱਲ ਕਰਦੇ ਨਾ, ਉਹ ਯਾਰ ਮੇਰਾ ਬੱਚਾ ਗਿਆ, ਮੈਂ ਸੋਚਦਾ ਕਿਤੇ ਉਹ ਕੁਛ ਹੋ ਨਾ ਜਾਵੇ ਉਹਨੂੰ। ਔਰ ਉਹੀ ਗੱਲ ਹੀ ਬੋਲਦੇ ਵੀ ਆ, ਸੋਚਦੇ ਵੀ ਆ, ਔਰ ਜਿਹੜੀ ਗੱਲ ਬੋਲਣੀ ਆ, ਸੋਚਣੀ ਆ ਵੀ ਕਿਤੇ ਨਾ ਕਿਤੇ ਬੰਦਾ ਵਿਸ਼ਵਾਸ ਵੀ ਉੱਤੇ ਕਿ ਮੈਨੂੰ ਲੱਗਦਾ ਹੋ ਜਾਣਾ ਇੱਦਾਂ, ਔਰ ਸੱਚਮੁੱਚ ਉਹ ਚੀਜ਼ ਹੋ ਜਾਂਦੀ ਹੈ। ਤੇ ਜੇ ਇਨਸਾਨ ਸੋਚੇ ਪੋਜ਼ਿਟਿਵ ਕਿ ਜੋ ਹੋਏਗਾ ਅੱਛਾ, ਜੇ ਇਨਸਾਨ ਬੋਲੇ ਪੋਜ਼ਿਟਿਵ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ ਯਕੀਨ ਹੈ ਸਭ ਕੁਝ ਠੀਕ ਹੋਏਗਾ, ਔਰ ਵਿਸ਼ਵਾਸ ਵੀ ਰੱਖੇ ਕਿ ਮੈਨੂੰ ਵਿਸ਼ਵਾਸ ਹੈ ਆਪਣੇ ਮਾਲਿਕ ਤੇ ਕਿ ਮੇਰੇ ਵਿਗੜੇ ਕੰਮ ਜ਼ਰੂਰ, ਤਾਂ ਫਿਰ ਉਹ ਆਏਗਾ ਵੀ, ਉਹ ਮਿਲੇਗਾ ਵੀ, ਉਹਦੇ ਜੀਵਨ 'ਚ ਉਹਨੂੰ ਹਾਸਿਲ ਵੀ ਹੋਏਗਾ। ਇਸ ਲਈ ਅੱਜ ਇਹ ਯਾਦ ਰੱਖਣਾ ਕਿ ਜੋ ਅਸੀਂ ਜੀਵਨ 'ਚ ਹਾਸਿਲ ਕਰਨਾ ਚਾਹੁੰਦੇ ਹਾਂ, ਸੋਚੀਏ ਵੀ ਉਹੀ, ਬੋਲੀਏ ਵੀ, ਔਰ ਵਿਸ਼ਵਾਸ ਵੀ ਉਸੇ ਚੀਜ਼ ਤੇ ਕਰੀਏ। ਕਿਉਂਕਿ ਵਿਸ਼ਵਾਸ ਕਰਾਂਗੇ ਫਿਰ ਕਹਿੰਦੇ ਹਾਂ ਅਸੀਂ, ਬੋਲਾਂਗੇ, ਸੋਚਾਂਗੇ, ਵਿਸ਼ਵਾਸ ਕਰਾਂਗੇ, ਤਾਂ ਫਿਰ ਅਸੀਂ ਉਹ ਚੀਜ਼ ਨੂੰ ਬੜੀ ਆਸਾਨੀ ਨਾਲ ਹਾਸਲ ਕਰ ਸਕਦੇ ਹਾਂ ਜਿਹੜੀ ਚੀਜ਼ ਅਸੀਂ ਜੀਵਨ 'ਚ ਪਾਣਾ। ਹੁਣ ਕੀ ਸਿਰਫ ਬੋਲਣ ਨਾਲ, ਸੋਚਣ ਨਾਲ ਜਾਂ ਵਿਸ਼ਵਾਸ ਕਰਨ ਨਾਲ ਹੋ ਜਾਏਗਾ? ਹਾਂ, ਹੁੰਦਾ ਹੈ, ਹੁੰਦਾ ਹੈ, ਕਿਉਂਕਿ ਫਿਰ ਹਾਲਾਤ ਉੱਦਾਂ ਦੇ ਬਣਨੇ ਹੁਣ ਜੇ ਇੱਕ ਇਨਸਾਨ ਸੋਚੇ ਮੈਂ ਆਹ ਕੰਮ ਕਰਨਾ ਹੈ, ਫਿਰ ਬੋਲੇ ਦੁਨੀਆ ਨੂੰ ਕਿ ਮੈਂ ਕਰਕੇ ਦਿਖਾਣਾ ਹੈ ਔਰ ਮੈਨੂੰ ਵਿਸ਼ਵਾਸ ਹੈ ਮੈਂ ਕਰ, ਜਦੋਂ ਇਹ ਤਿੰਨ ਚੀਜ਼ਾਂ ਹੁੰਦੀਆਂ ਫਿਰ ਬੰਦੇ ਦੇ ਬਾਡੀ ਅੰਦਰ ਆਟੋਮੈਟਿਕਲੀ ਐਕਸ਼ਨ ਲੈਣਾ ਸ਼ੁਰੂ ਕਰ ਦਿੰਦੇ, ਹੁਣ ਕਰਕੇ ਵੀ ਮੈਂ ਦਿਖਾਣਾ, ਕਿਉਂਕਿ ਮੈਂ ਬੋਲ ਵੀ ਚੁੱਕਾ ਆ, ਮੈਂ ਕਹਿ ਵੀ ਚੁੱਕਾ ਔਰ ਮੈਨੂੰ ਵਿਸ਼ਵਾਸ ਵੀ ਹੈ ਕਿ ਹੋਏਗਾ, ਤਾਂ ਫਿਰ ਬੰਦਾ ਕਦਮ ਵੀ ਵਧਾਉਂਦਾ ਹੈ। ਤਾਂ ਜੇ ਬੰਦਾ ਪਹਿਲਾਂ ਹੀ ਸੋਚ ਰੱਖੇ ਹੋਣਾ ਨਹੀਂ, ਬੋਲੇ ਵੀ ਮੇਰੇ ਤੋਂ ਨਹੀਂ ਹੋਣਾ, ਵਿਸ਼ਵਾਸ ਮੈਂ ਨਹੀਂ ਕਰਨਾ, ਤਾਂ ਬੰਦਾ ਕਦੀ ਕੋਸ਼ਿਸ਼ ਵੀ ਕਰੇਗਾ ਫਿਰ। ਇਸ ਲਈ ਅੱਜ ਤੋਂ ਹੁਣ ਤੁਸੀਂ ਚਾਹੁੰਦੇ ਹੋ ਨਾ ਮੇਰਾ ਸਾਲ ਖੁਸ਼ੀਆਂ ਭਰਿਆ ਹੋਵੇ, ਤਾਂ ਸੋਚੋ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਮੇਰਾ ਸਾਲ ਖੁਸ਼ੀਆਂ ਭਰਿਆ ਹੋਏਗਾ। ਸੋਚੋ ਇਹ, ਔਰ ਫਿਰ ਬੋਲੋ ਵੀ ਕਿ ਮੇਰਾ ਸਾਲ ਖੁਸ਼ੀਆਂ ਭਰਿਆ ਹੋਏਗਾ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲਾ ਹਰ ਪਲ, ਹਰ ਦਿਨ, ਹਰ ਘੜੀ ਖੁਸ਼ੀਆਂ ਨਾਲ ਭਰੀ। ਅਗਰ ਇਹ ਵਿਸ਼ਵਾਸ ਤਿੰਨਾਂ ਤਰ੍ਹਾਂ ਨਾਲ, ਸੋਚਣਾ, ਬੋਲਣਾ ਔਰ ਵਿਸ਼ਵਾਸ, ਅਗਰ ਇਹ ਤਿੰਨ ਚੀਜ਼ਾਂ ਮਿਲ ਜਾਂਦੀਆਂ ਹੈ ਤਾਂ ਜੀਵਨ 'ਚ ਬਦਲਾਅ ਆਉਣਾ। ਇਸ ਕਰਕੇ ਬਿਮਾਰੀ ਬਾਰੇ ਨਾ ਸੋਚੋ, ਬਿਮਾਰੀ ਤੇ ਵਿਸ਼ਵਾਸ ਨਾ ਕਰੋ।